ਐਵੇਂ ਦੇ ਪੁੱਤ ਰੱਬ ਕਿਸੇ ਨੂੰ ਨਾ ਦੇਵੇ ਕਿ ਦੇਣ ਤੋਂ ਬਾਅਦ ਆਪਣੇ ਪੁੱਤਾਂ ਦੀਆਂ ਅਜਿਹੀਆਂ ਕਰਤੂਤਾਂ ਵੇਖ ਕੇ ਮਾਪਿਆਂ ਦਾ ਦਿਲ ਦੁਖੀ ਹੁੰਦਾ ਹੋਵੇ, ਕਿਉਂਕਿ ਇਸ ਦਾ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਇਆ। ਸੀਸੀਟੀਵੀ ਫੁਟੇਜ ਦੇ ਵਿੱਚ ਜਦੋਂ ਮਾਪਿਆਂ ਨੇ ਦੇਖਿਆ ਹੋਣਾ ਕਿ ਉਹਨਾਂ ਦੇ ਪੁੱਤਾਂ ਨੇ ਆਹ ਕਰਤੂਤ ਕੀਤੀ ਹੈ, ਤਾਂ ਉਹਨਾਂ ਨੂੰ ਵੀ ਸ਼ਰਮ ਆ ਗਈ ਹੋਣੀ ਅਤੇ ਇਹੀ ਗੱਲ ਨਿਕਲੀ ਹੋਣੀ ਕਿ ਐਵੇਂ ਦੇ ਰੱਬ ਪੁੱਤ ਕਿਸੇ ਨੂੰ ਨਾ ਦੇਵੇ। ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਦੱਸਦੀ ਹੈ ਕਿ ਬਠਿੰਡਾ ਸਿਵਲ ਲਾਈਨ ਥਾਣਾ ਪੁਲਿਸ ਦੇ ਐਸਐਚਓ ਨੇ ਦੱਸਿਆ ਕਿ ਬਠਿੰਡਾ ਦੇ ਖੱਦਰ ਭੰਡਾਰ ਵਾਲੀ ਗਲੀ ਸਟੇਡੀਅਮ ਦੇ ਬੈਕ ਸਾਈਡ ਇੱਕ ਲੋਹੇ ਦੀ ਫੈਕਟਰੀ ਸੀ, ਜਿਸ ਦੇ ਵਿੱਚ ਇਹ ਰਿਕਸ਼ਾ ਚਾਲਕ ਦੇ ਵੱਲੋਂ ਆਪਣਾ ਇਹ ਰਿਕਸ਼ਾ ਨਾਲ ਲੈ ਕੇ ਤੇ ਦੋ ਸਾਥੀਆਂ ਨੂੰ ਨਾਲ ਲੈ ਕੇ ਫੈਕਟਰੀ ਦੇ ਵਿੱਚ ਰੱਖੇ 15 ਚਾਂਦੀ ਸਿੱਕੇ ਦੇ ਇੱਕ ਸੋਨੇ ਦੇ ਸਿੱਕੇ ਤੋਂ ਇਲਾਵਾ ਹੋਰ ਕਾਫੀ ਸਮਾਨ ਚੋਰੀ ਕਰਕੇ ਇਸ ਰਿਕਸ਼ੇ ਦੇ ਵਿੱਚ ਲੱਦ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤੇ ਇੱਕ ਨੂੰ ਗ੍ਰਿਫਤਾਰ ਕਰ ਲਿਆ, ਦੋ ਫਿਲਹਾਲ ਫਰਾਰ ਨੇ।
ਸਾਨੂੰ ਇੱਕ ਜਿਹੜੀ ਕੰਪਲੇਂਟ ਆ ਸਾਹਿਲ ਸਚਦੇਵਾ ਵਾਸੀ ਮਹਿਣਾ ਚੌਂਕ, ਉਹਨਾਂ ਦੀ ਇੱਕ ਖੱਦਰ ਭੰਡਾਰ ਵਾਲੀ ਗਲੀ 'ਚ ਜਿਹੜਾ ਹੈ ਲੋਹਾ ਬਣਾਉਣ ਦੀ ਜਿਹੜੀ ਫੈਕਟਰੀ ਹੈ, ਉੱਥੇ ਰਾਤ ਨੂੰ ਜਿਹੜਾ ਹੈਗਾ ਤਿੰਨ ਵਿਅਕਤੀਆਂ ਵੱਲੋਂ ਜਿਹੜਾ ਹੈ ਜੋ ਸੀਸੀਟੀਵੀ 'ਚ ਸਾਹਮਣੇ ਆਇਆ ਸੀ ਚੋਰੀ ਕੀਤੀ ਗਈ ਸੀ, ਜਿਸ ਵਿੱਚ ਸਾਡੇ ਜਿਹੜਾ ਹੈਗਾ ਏਐਸਆਈ ਸੰਜੀਵ ਕੁਮਾਰ ਪੀਸੀਆਰ ਅਤੇ ਥਾਣਾ ਸਿਵਲ ਲਾਈਨ ਦੀਆਂ ਜਿਹੜੀਆਂ ਟੀਮਾਂ ਵੱਲੋਂ ਜਿਹੜਾ ਉਹ 'ਚ ਮਿਹਨਤ ਕਰਦੇ ਹੋਏ ਇਸ ਚੋਰੀ ਨੂੰ ਟਰੇਸ ਕੀਤਾ ਗਿਆ ਅਤੇ ਇਸ ਵਿੱਚ ਇੱਕ ਵਿਅਕਤੀ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਗਿਆ ਅਤੇ ਜਿਸ ਪਾਸੋਂ ਜਿਹੜਾ ਇਹਨਾਂ ਨੇ ਜਿਹੜਾ ਈ ਰਿਕਸ਼ਾ ਚੋਰੀ ਕਰਨ ਵੇਲੇ ਵਰਤਿਆ ਸੀ ਉਹ 'ਤੇ ਜਿਹੜਾ ਹੈ ਜਿਹੜੀ ਸੇਫ ਹੈ ਚੋਰੀ ਕੀਤੀ ਸੀ, ਉਹ ਦੋਨੇ ਚੀਜ਼ਾਂ ਰਿਕਵਰ ਕਰ ਲਈਆਂ ਅਤੇ ਦੋ ਦੋਸ਼ੀਆਂ ਦੀ ਜਿਹੜੀ ਅਰੈਸਟ ਪੈਂਡਿੰਗ ਹੈਗੀ ਹੈ ਇਹ 'ਚ, ਜਿਨ੍ਹਾਂ ਲਈ ਜਿਹੜੀਆਂ ਸਾਡੀਆਂ ਟੀਮਾਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ।
ਹੂੰ। ਕੀ ਸਾਹਮਣੇ ਆਇਆ ਸਰ ਹੁਣ ਤੱਕ ਕੁਝ ਜਾਂਚ ਦੇ ਵਿੱਚ ਇਹਨਾਂ ਦੇ ਵੱਲੋਂ? ਪਹਿਲਾਂ ਵੀ ਕੋਈ ਚੋਰੀਆਂ ਕੀਤੀਆਂ ਜਾਂ ਪਰਚੇ ਵਗੈਰਾ?
ਇਹ ਜਿਹੜਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜਾ ਵਿਅਕਤੀ ਅਸੀਂ ਅਰੈਸਟ ਕੀਤਾ, ਰਿਮਾਂਡ ਹਾਸਲ ਕਰਕੇ ਉਹ ਤੋਂ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ।
ਹੂੰ। ਹੂੰ।
ਕੋਈ ਹੋਰ ਵੀ ਜਿਹੜੇ ਹੈਗੇ ਇਸ 'ਚ ਜਿਹੜੀਆਂ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ਜਿਹੜਾ ਇਹਨਾਂ ਵੱਲੋਂ ਇੱਕ ਪਲੈਨਿੰਗ ਆਧਾਰ 'ਤੇ ਜਿਹੜਾ ਹੈਗਾ ਚੋਰੀ ਕੀਤੀ ਗਈ ਸੀ, ਜਿਸ ਤੋਂ ਲੱਗਦਾ ਵੀ ਇਹਨਾਂ ਨੇ ਹੋਰ ਵੀ ਚੋਰੀਆਂ ਜਿਹੜੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਹੈ ਇਸ 'ਚ।
ਈ ਰਿਕਸ਼ਾ ਵਰਤਿਆ ਗਿਆ ਸਰ, ਇਹ ਇਹਨਾਂ ਦੇ ਵਿੱਚੋਂ ਆਪਦਾ ਹੀ ਹੈ?
ਇਹ ਹਾਂਜੀ, ਇਹ 'ਚੋਂ ਜਿਹੜਾ ਇੱਕ ਲੜਕਾ ਫਰਾਰ ਹੈ, ਉਹਦਾ ਜਿਹੜਾ ਇਹ ਈ ਰਿਕਸ਼ਾ ਸੀਗਾ ਅਤੇ ਜੋ ਕਿ ਇਹ ਰਾਤ ਵੇਲੇ ਜਿਹੜਾ ਜਿੱਥੇ ਲੱਗਦਾ ਸੀ ਇਹਨਾਂ ਨੂੰ ਸੁੰਨਸਾਨ ਏਰੀਆ ਹੈਗਾ, ਉੱਥੇ ਜਿਹੜਾ ਇਹੋ ਜਿਹੀ ਜਿਹੜਾ ਹੈਗਾ ਚੋਰੀ ਅੰਜਾਮ ਦਿੰਦੇ ਸੀ, ਜਿਸ 'ਤੇ ਜਿਹੜਾ ਸਾਡਾ ਪੀਸੀਆਰ ਅਤੇ ਥਾਣਾ ਸਿਵਲ ਲਾਈਨ ਵੱਲੋਂ ਮਿਹਨਤ ਕਰਦੇ ਹੋਏ ਇਸ ਜਿਹੜਾ ਚੋਰੀ ਨੂੰ ਟਰੇਸ ਕੀਤਾ ਗਿਆ।
ਹੂੰ। ਹੂੰ। ਈ ਰਿਕਸ਼ਾ ਚਲਾਉਂਦਾ ਸੀ ਯਾਨੀ ਕਿ ਆਪ ਉਹ?
ਹਾਂਜੀ ਹਾਂ, ਉਹ ਈ ਰਿਕਸ਼ਾ ਚਲਾਉਂਦਾ ਸੀ। ਰਾਤ ਟਾਈਮ ਜਿਹੜਾ ਹੈਗਾ ਪਲੈਨਿੰਗ ਆਧਾਰ 'ਤੇ ਜਿੱਥੇ ਵੀ ਸੁੰਨਸਾਨ ਏਰੀਆ ਕੋਈ ਜਿਹੜੀ ਦੁਕਾਨ ਵਗੈਰਾ ਹੈਗੀ ਆ, ਉਹਨੂੰ ਇਹ ਟਾਰਗੇਟ ਕਰਦੇ ਸੀ।
ਸਰ, ਇਹ ਵੀ ਪਤਾ ਲੱਗਿਆ ਵੀ ਹਾਲੇ ਤੱਕ ਕਿੰਨੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ?
ਇਹ ਜਿਹੜਾ ਹਜੇ ਤੱਕ ਤਾਂ ਜਿਹੜੀ ਇਹ ਖੱਦਰ ਭੰਡਾਰ ਵਾਲੀ ਸਾਹਮਣੇ ਆਈ ਹੈ, ਬਾਕੀ ਜਿਹੜੀ ਪੁੱਛਗਿੱਛ ਜਿਹੜੀ ਹੈਗੀ ਇਹਨਾਂ ਨੂੰ ਸਖਤੀ ਨਾਲ ਕੀਤੀ ਜਾ ਰਹੀ ਹੈ। ਸੰਭਾਵਨਾ ਹੈਗੀ ਹੈ ਵੀ ਹੋਰ ਵੀ ਜਿਹੜੀਆਂ ਚੋਰੀਆਂ ਪਿਛਲੇ ਸਮੇਂ 'ਚ ਹੋਈਆਂ ਟਰੇਸ ਹੋਣ।
ਖੈਰ, ਦੱਸ ਦਈਏ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਉੱਥੇ ਨੌਜਵਾਨ ਮੁੰਡਿਆਂ ਦੇ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।